ਲੋਧੜੀ ਇਹ ਹੈ ਕਿ ਮਹਾਰਾਜ ਸਾਹਿਬ ਜੀ, ਬਾਕੀ ਸਾਰੇ ਰਾਜਿਆਂ ਨੇ ਤੁਹਾਡਾ ਹੁਕਮ ਮੰਨ ਲਿਆ। ਸਾਰੇ
ਆਰਾਮ ਨਾਲ, ਆਰਾਮ ਨਾਲ ਦਿਓ, ਤੁਸੀਂ ਨਾ ਜਾਇਓ, ਮੈਂ ਕਰਦਾ।
ਉੱਪਰਲੀਆਂ ਪਹਾੜੀਆਂ ਤੱਕ ਘੁੰਮ ਕੇ।
ਪਰ ਸਾਡਾ ਮਕਸਦ ਇਹ ਹੋਊਗਾ ਕਿ ਜਿਹੜਾ ਸਾਡੇ ਘਰ ਵਕਾਰ ਪਾਉਣ ਆਉਂਦਾ ਹੈ, ਇਹਦਾ ਸਿੱਧਾ ਹੋਊਗਾ।
ਦੋਹਰਾ। ਕਲਗੀਧਰ ਰੁਕੇ ਜਬਹਿ, ਨ੍ਰਿਪ ਸੁਤ ਦਿਓ ਪਠਾਏ।
ਜਦੋਂ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ ਰਾਜਿਆਂ ਨੂੰ ਉੱਥੋਂ ਲੰਘਣ ਨਹੀਂ ਸੀ ਦਿੱਤਾ, ਹੋਰ ਪਾਸੇ ਤੋਂ ਰਸਤਾ ਜਾਣ ਵਾਸਤੇ ਕਿਹਾ, ਉੱਤਰ ਨੂੰ ਲੰਘਾ ਦਿੱਤਾ ਸੀ।
ਭੀਮ ਚੰਦ ਸੁਤ ਪਾਏ ਸਭ, ਔਰ ਪੰਥ ਗਮਨਾਏ।
ਭੀਮ ਚੰਦ ਤੇ ਬਾਕੀ ਹੋਰ ਸਾਰੇ ਹੋਰ ਰਸਤੇ ਥਾਣੀ ਲੰਘ ਕੇ ਉਧਰ ਸ਼੍ਰੀਨਗਰ ਨੂੰ ਜਾ ਰਹੇ ਸਨ।
ਚੌਪਈ। ਕਰਮ ਕਰਮ ਕਰੇ ਉਲੰਘਤ ਆਇਓ।
ਭੀਮ ਚੰਦ ਆਪਣੀ ਵੱਡੀ ਸੈਨਾ ਤਾਦਾਦ ਵਿੱਚ ਲੈ ਕੇ ਹੌਲੀ ਹੌਲੀ ਰਾਹ ਚੱਲਦਾ ਹੋਇਆ ਲੰਘ ਰਿਹਾ ਸੀ।
ਆਏ।
ਆ ਰਿਹਾ ਬਰਾਤ ਤੇ। ਇਹ ਇਤਿਹਾਸ ਦਾ ਇੱਕ ਪਹਿਲਾ ਸ਼ਾਇਦ ਇਹੋ ਜਿਹਾ ਵਿਆਹ ਹੋਊਗਾ ਵੀ ਜਿਸ ਪਾਸੇ ਸ਼੍ਰੀਨਗਰ ਦਾ ਰਾਜਾ ਹੈ।
ਤਿਸ ਹੀ ਮਗ ਕੋ ਏਕ ਸੁਦਾਗਰ।
ਕਹਿੰਦੇ ਜਦੋਂ ਭੀਮ ਚੰਦ ਜਾ ਰਿਹਾ ਸੀ ਨਾ ਸ਼੍ਰੀਨਗਰ ਨੂੰ ਆਪਣੇ ਬਾਕੀ ਪਹਾੜੀ ਰਾਜਿਆਂ ਦੀਆਂ ਫੌਜਾਂ ਨੂੰ ਨਾਲ ਲੈ ਕੇ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਾਹ ਵਿੱਚ ਇੱਕ ਗੁਰੂ ਸਾਹਿਬ ਦਾ ਕੋਈ ਪ੍ਰੇਮੀ ਸੌਦਾਗਰ ਸੀ।
ਗੁਰ ਕੋ ਸਿੱਖ ਧਨਵਾਨ ਉਜਾਗਰ।
ਉਹ ਸਿੱਖ ਗੁਰੂ ਘਰ ਦਾ ਬੜਾ ਪਿਆਰਾ ਤੇ ਧਨਵਾਨ ਸਿੱਖ ਸੀ। ਬੜੀ ਉਹ ਸਿੱਖ ਕੋਲ ਕਿਤੇ ਮਾਇਆ ਹੈ, ਵਪਾਰੀ ਹੈ, ਕੋਈ ਚੰਗਾ ਕਾਰੋਬਾਰ ਹੈ ਉਸ ਦਾ। ਕਹਿੰਦਾ ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਹੁਣ ਮੈਂ ਆਸੇ ਪਾਸੇ ਹੋ ਜਾਊਂਗਾ, ਘੋੜੇ ਕਿੱਥੇ ਲੁਕਾਊਂਗਾ? ਇਹ ਵੇਖ ਕੇ ਤੇ ਨਾ ਪੁੱਛ ਹੀ ਲੈਣਾ ਵੀ ਆਹ ਕਿਹੜਾ ਵਪਾਰੀ ਤੁਰਿਆ।